ਬੀਤੇ ਦਿਨੀ ਫਤਿਹਗੜ ਚੂੜੀਆਂ ਵਿਖੇ ਆਮ ਆਦਮੀ ਪਾਰਟੀ ਦੇ মিডিਆ ਇੰਚਾਰਜ ਅਤੇ ਬਲਬੀਰ ਸਿੰਘ ਪੰਨੋ ਦੇ ਨੇੜਲੇ ਸਾਥੀ ਆਸ਼ੂ ਵਰਮਾ ਉੱਪਰ ਕੁਝ ਨਕਾਬਪੋਸ਼ ਵਿਅਕਤੀਆਂ ਵੱਲੋਂ ਕਾਤਲਾਣਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਸੀ ਜਿਸ ਉੱਪਰ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੁਟਿਆਲ ਦੀਆਂ ਹਦਾਇਤਾਂ ਉੱਪਰ ਅਤੇ ਡੀਐਸਪੀ ਖੁਸ਼ਬੀਰ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਤਿਹਗੜ ਝੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਵੱਲੋਂ ਵੱਖ-ਵੱਖ ਪੁਲਿਸ ਟੀਮਾਂ ਬਣਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਸੀਸੀਟੀਵੀ ਦੀ ਮਦਦ ਨਾਲ ਦੋ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਨਸ਼ਾ ਕਰਦਾ ਚਿੱਟਾ ਲਾਉਂਦਾ ਨਹੀਂ ਤੇ ਕਿਨੇ ਪੈਸੇ ਲੈ ਹੀ ਉਹ ਮੈਂ 50 ਹਜ਼ਾਰ ਰੁਪਏ ਕਿਹਦੇ ਕਿਲੋ ਆ ਜਿਹੜਾ ਨਾਲ ਮੁੰਡਾ ਜੀ ਕੀ ਨਾਮ ਦਾ ਵਿਸ਼ਾਲ ਜੀ ਤੇ ਇਹ ਤੈਨੂੰ ਮਾਰ ਲਈ ਕਿਹਾ ਸੀ ਕਿ ਕੁੱਟਣ ਲਈ ਨਹੀਂ ਨਹੀਂ ਮੈਨੂੰ ਡਰਾਉਣ ਲਈ ਕਿਹਾ ਸੀ ਜੀ ਬਸ ਡਰਾਉਣਾ ਤੇ ਤੁਸੀਂ ਕਿਉਂ ਮਾਰਿਆ ਇੰਨਾ ਨਹੀਂ ਮਾਰਿਆ ਇੰਨਾ ਨਹੀਂ ਦੋ ਤਿੰਨ ਨਹੀਂ ਉਹਦੇ ਛੱਡਾ ਦੇ ਵਿੱਚ ਲਾਸ਼ ਹਾਂ ਜੀ ਸਾਡੇ ਤੋਂ ਹੀ ਗਲਤੀ ਨਾਲ ਵੱਜ ਕੇ ਆਉਣ ਗਿਆ ਜੀ ਪਰ ਸਾਨੂੰ ਪਤਾ ਤੇਰੇ ਨਾਲ ਕਿੰਨੇ ਜਾਣੇ ਮੇਰੇ ਨਾਲ ਦੋ ਜਣੇ ਜੀ ਉਹਨਾਂ ਦੇ ਕੀ ਨਾਮ ਹਾਂ ਉਹ ਦੋ ਤ ਇੱਕ ਦਿਨ ਆ ਦਿਲਵਾਨ ਸਿੰਘ ਆਈ ਇੱਕ ਦਿਨ ਅਗਰਦਤ ਸਿੰਘ ਆਈ ਵਿਸ਼ਾਲ ਕੀ ਜੀ ਮੈਂ ḍs 'ਤੇ ਕੁਝ ਵੀਕਰ ਫਤੇਗੜ ਚੂੜੀਆਂ ਜਿਵੇਂ ਕਿ 7 ਤਰੀਕ ਨੂੰ ਜਿਹੜਾ ਹੈਗਾ ਵਾ ਅਨਿਲ ਕੁਮਾਰ ਉਰਫ ਆਸ਼ੂ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਹੈਗਾ ਵਾ ਤੇ ਉਹਨੇ ਆ ਕੇ ਆਪਣੀ ਸਟੇਟਮੈਂਟ ਲਿਖਾਈ ਕਿ ਜਿਹਦਾ ਉਹ ਸੁਨਿਆਰੇ ਦਾ ਕੰਮ ਕਰਦਾ ਹੈ ਹਰ ਰੋਜ਼ ਹੀ ਤਰ੍ਹਾਂ ਆਪਣਾ ਉਸ ਸੁਨਿਆਰੇ ਦੀ ਦੁਕਾਨ ਤੇ ਜਾ ਰਿਹਾ ਸੀਗਾ ਤੇ ਉਹ ਰਸਤੇ ਦੇ ਵਿੱਚ ਥੋੜੀ ਘਰ ਤੋਂ ਬਾਹਰ ਨਿਕਲਿਆ ਪੈਦਲ ਜਾ ਰਿਹਾ ਸੀਗਾ ਤੇ ਘਰ ਦੇ ਬਾਹਰ ਹੀ ਉਹ ਤਿੰਨ ਵਿਅਕਤੀ ਜਿਹੜੀ ਸਪਲੈਂਡਰ ਮੋਟਰਸਾਈਕਲ ਤੇ ਆਏ ਤੇ ਮੂੰਹ ਬੰਨੇ ਹੋਏ ਸੀਗੇ ਉਹਨਾਂ ਨੇ ਤੇ ਉਹਨਾਂ ਨੇ ਦਾਤਰਾਂ ਦੇ ਨਾਲ ਜਿਹੜਾ ਉਹਨਾਂ ਦਾ ਹਮਲਾ ਕੀਤਾ ਤੇ ਕਾਫੀ ਉਹਦੀ ਘੁਟਮਾਰ ਕੀਤੀ ਤੇ ਕਾਫੀ ਜਿਹੜੀਆਂ ਡੇਂਜਰਸ ਇੰਜਰੀਜ਼ ਆਈਆਂ ਸੀਗਾ ਉਹਨੂੰ ਤੇ ਉਹਦੀ ਸਟੇਟਮੈਂਟ ਦੇ ਤਾਇਤ ਅਸੀਂ ਜਿਹੜਾ ਇੱਕ ਐਫ ਆਈ ਆਰ ਲੌਂਚ ਕੀਤੀ 42/22 ਅੰਡਰ ਸੈਕਸ਼ਨ 307 323 324 ਦੀ ਅੰਡਰ ਸੈਕਸ਼ਨ ਦੇ ਅਸੀਂ ਪਰਚਾ ਦਰਜ ਕਰ ਦਿੱਤਾ ਗਿਆ ਇਸੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਬਟਾਲਾ ਦੇ ਦਿਸਰ ਨਿਰਦੇਸ਼ ਹੇਠ ਜਿਹੜੀਆਂ ਅਲੱਗ-ਅਲੱਗ ਟੀਮਾਂ ਦਰ ਸੰਗਠਨ ਕੀਤਾ ਗਿਆ ਤੇ ਸਾਡੇ ਐਸਐਚਓ ਕਿਰਨਦੀਪ ਫਤੇਗੜ ਛੂੜੀਆਂ ਦੇ ਜਿਹੜੀਆਂ ਹੈਗੀਆਂ ਟੀਮਾਂ ਲੈ ਕੇ ਅਲੱਗ-ਅਲੱਗ ਇਨਵੈਸਟੀਗੇਸ਼ਨ ਪੱਖ ਤੋਂ ਇਨਵੈਸਟੀਗੇਟ ਕਰ ਰਹੇ ਸੀਗੇ ਜਿਸ ਦੇ ਤਹਿਤ ਸਾਨੂੰ ਪਤਾ ਲੱਗਿਆ ਕਿ ਉਹ ਅੰਮ੍ਰਿਤਸਰ ਨੂੰ ਮੂਵਮੈਂਟ ਕੀਤੀ ਹੋਈ ਇਸ ਥਰੂ ਦਾ ਸਿਸਟੇ ਫੁਟੇਸ ਤੇ ਇਸੇ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਜਦੋਂ ਇਹ ਫਤੇਗੜ ਛੂੜੀਆਂ ਤੋਂ ਬਾਹਰ ਨਿਕਲਦੇ ਆ ਤੇ ਜਾ ਕੇ ਮਜੀਠਾ ਤੋਂ ਅੱਗੇ ਜਾ ਕੇ ਉਹਨਾਂ ਦੇ ਮੋਟਰਸਾਈਕਲ ਤੇ ਫਿਲਹਾਲ ਪਹਿਲਾਂ ਕੋਈ ਨੰਬਰ ਪਲੇਟ ਨਹੀਂ ਸੀਗੀ ਬਟ ਉਹਨਾਂ ਨੇ ਇੱਕ ਤਾਂ ਨੰਬਰ ਪਲੇਟ ਲਾਈ ਹੋਈ ਸੀ ਸੈਕਿੰਡ ਉਹਨਾਂ ਨੇ ਆਪਣੇ ਜਿਹੜੇ ਫੇਸ ਤੋਂ ਜਿਹੜਾ ਕਪੜਾ ਸੀ ਉਹ ਉਦਾਰ ਦਿੱਤਾ ਸੀਗਾ ਤੇ ਉਸ ਦੇ ਜਿਹੜੇ ਫੇਸ ਦਾ ਉਹ ਕਪੜਾ ਉਤਰਿਆ ਤੇ ਸਾਨੂੰ ਥੋੜਾ ਜਿਹਾ ਸੀ ਦੇਖਿਆ ਤੇ ਪਤਾ ਲੱਗਿਆ ਕਿ ਇਹ ਜਿਹੜਾ ਹੈਗੇ ਇਹ ਲੁਧਿਆਣਾ ਥਾਣੇ ਲੁਧਿਆਣੇ ਤੋਂ ਆਏ ਹੈਗੇ ਮੁੱਲਾਪੁਰ ਦਾਖਾ ਤੋਂ ਤੇ ਇਸੇ ਤਰ੍ਹਾਂ ਹੀ ਅਸੀਂ ਨੂੰ ਜਿਹੜਾ ਹੈਗਾ ਵਾ 165 ਨੂੰ ਮੰਨੀ ਨੂੰ ਜਿਹੜਾ ਉਥੋਂ ਮੁੱਲਾਪੁਰ ਦਾਖਾ ਲੁਧਿਆਣਾ ਤੋਂ ਅਸੀਂ ਗ੍ਰਿਫਤਾਰ ਕੀਤਾ ਜਿ세 ਤਰ੍ਹਾਂ ਹੀ ਅਸੀਂ ਮਨ ਨੂੰ ਇੱਥੇ ਲਿਆ ਕੇ ਪੁੱਛਗਿਛ ਕੀਤੀ ਤੇ ਪੁੱਛਗਿਛ ਦਰਾਂ ਉਹਨਾਂ ਨੇ ਦੱਸਿਆ ਕਿ ਵਿਸ਼ਾਲ ਜਿਹੜਾ ਹੈਗਾ ਵਾ ਮਸੀ ਪੁੱਤਰ ਡੇਵਿਡ ਮਸੀ ਅਭ ਫਤਿਹਗੜ ਚੂੜਿਆਂ ਦਾ ਰਹਿਣ ਵਾਲਾ ਹੈਗਾ ਉਸਦੇ ਕਹਿਣ ਤੇ ਸੁਫਾਰੀ ਦੇਣ ਤੇ ਅਸੀਂ ਹਜ਼ਾਰ ਦੀ ਸੁਫਾਰੀ ਦਿੱਤੀ ਸੀ ਇਸ ਕੰਮ ਕਰਨ ਵਾਸਤੇ ਬਰਦਤ ਨੂੰ ਅਜਾਮ ਦੇਣ ਵਾਸਤੇ ਮਨ ਨੂੰ ਤੇ ਇਹ ਵਿਸ਼ਾਲ ਮਸੀ ਨੇ ਕਰਾਇਆ ਹੈ ਉਸੇ ਦਿਨੀ ਜਿਹੜਾ ਹੈਗਾ ਅਸੀਂ 16 ਪੰਜ ਨੂੰ ਹੀ ਸ਼ਾਮ ਨੂੰ ਜਿਹੜਾ ਹੈਗਾ ਵਿਸ਼ਾਲ ਨੂੰ ਵੀ ਫਤਿਹਗੜ ਟੂਰਿਆ ਤੋਂ ਗ੍ਰਿਫਤਾਰ ਕੀਤਾ ਤੇ ਵਿਸ਼ਾਲ ਦੀ ਪੁੱਛਗਿਛ ਦੌਰਾਨ ਪਤਾ ਲੱਗਾ ਕਿ ਉਸ ਦਾ ਜਿਹੜਾ ਆਨਰ ਹੈਗਾ ਵਾ ਸੁਨੀਲ ਦੁਗਰ ਪੁੱਤਰ ਜੜਾ ਹੈਗਾ ਵਾ ਰੋਸ਼ਨ ਟੁਗਰ ਤੇ ਉਸ ਦੇ ਕਹਿਣ ਤੇ ਜਿਹੜਾ ਹੈਗਾ ਇਹ ਕੰਮ ਕੀਤਾ ਹੈਗਾ ਐ ਐਕਚੁਅਲ ਦੇ ਵਿੱਚ ਇਹ ਸੀਗਾ ਕਿ ਜਿਹੜਾ ਸੁਨੀਲ ਦੁਗਰ ਤੇ ਜਿਹੜਾ ਹੈਗਾ ਵਾ ਜਿਹੜਾ ਸਾਡਾ ਆਸ਼ੂ ਹੈਗਾ ਵਾ ਉਹ ਉਹਨਾਂ ਦੀ ਆਪੋਜ਼ਿਟਿਵ ਵਜ੍ਹਾ ਥੋੜਾ ਟਕਸਲਬਾਜੀ ਚੱਲਦੀ ਸੀ ਵੀ ਕਾਫੀ ਸਮੇਂ ਤੋਂ ਤੇ ਜਿਹੜਾ ਸੁਨੀਲ ਦਿਗਲ ਸੀਗਾ ਕਰੀਬ 2 2.5 ਸਾਲ ਤੋਂ ਬਟ ਕੈਨੇਡਾ ਚਲੇ ਗਿਆ ਸੀਗਾ ਇਹ ਫਤਿਹਗੜ ਚੂੜੀਆਂ ਦੇ ਵਿੱਚ ਨਹੀਂ ਰਹਿੰਦਾ ਸੀਗਾ ਤੇ ਬਟ ਉਸੇ ਜਿਹੜੀ ਵਜ੍ਹਾ ਰੰਜਿਸ਼ ਉਹ ਕੰਟੀਨਿਊ ਚੱਲਦੀ ਰਹਿੰਦੀ ਸੀਗੀ ਇਸ ਦੇ ਤਹਿਤ ਹੀ ਉਸਨੇ ਇੱਕ ਆਪਣਾ ਰੱਖਿਆ ਹੋਇਆ ਸੀ ਇੱਥੇ ਕੰਮ ਕਰਨ ਵਾਸਤੇ ਉਹ ਵਿਸ਼ਾਲ ਸੀਗੀ ਤੇ ਵਿਸ਼ਾਲ ਦੀ ਵੀ ਅਕਸਰ ਤਕਰਬਾਜੀ ਜੁੜੀ ਹੈਗੀ ਅਸ਼ੁਨਲ ਚੱਲਦੀ ਰਹਿੰਦੀ ਸੀ ਇਸੇ ਦਿਨਾਂ ਹੀ ਉਹਨਾਂ ਨੇ 1.5 ਸਾਲ ਤੋਂ ਸੋਚਿਆ ਸੀਗਾ ਇਸ ਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਤੇ ਉਹ ਵਿਸ਼ਾਲ ਐਕਚੁਅਲੀ ਸੋਚ ਰਿਹਾ ਸੀਗਾ ਕਿ ਇਲੈਕਸ਼ਨ ਦੇ ਦਿਨ ਆਉਣ ਸਾਰਿਆਂ ਦੇ ਜਿਹੜੇ ਹੈਗੇ ਵੈਪਨ ਜਮ੍ਹਾਂ ਹੋ ਜਾਣ ਵੈਪਨ ਜਮ੍ਹਾਂ ਹੋਣ ਤੋਂ ਬਾਅਦ ਹੀ ਇਹ ਵਰਦਤ ਨੂੰ ਅਜਾਮ ਬਿੱਟਾ ਜਾਵੇ ਇਸੇ ਤਰ੍ਹਾਂ ਹੀ ਇਹਨਾਂ ਨੇ ਵਰਦਤ ਨੂੰ ਅਜਾਮ ਬਿੱਟਾ ਮੈਡਮ ਇਹਦੇ ਕੋਈ ਕੋਈ ਫੂਸ ਰੀਜ਼ਨ ਜਿਹੜਾ ਸੀ ਉਹ ਕੀ ਸੀਗਾ ਇਹਨਾਂ ਦਾ ਆਪਸੀ ਜਿਹੜਾ ਇਹ ਇੱਕ ਇਰਾਦਾ ਕਤਲ ਦੀ ਆਏ ਸੀ ਕਿ ਜਾਂ ਸਟਾ ਲਾਉਣੀ ਆਏ ਸੀ ਆਸੂ ਦੇਖੋ ਇਹ ਕਹਿ ਸਕਦੇ ਆ ਕਿ ਇਰਾਦਾ ਦਾ ਇੰਟੈਂਸ਼ਨ ਤਾਂ ਉਹਨਾਂ ਦਾ ਮਰਡਰ ਕਰਨ ਦਾ ਸੀਗਾ ਬਟ ਇਹ ਜਿਹੜਾ ਫਤੇਗੜ ਚੂੜੀਆਂ ਦੇ ਵਿੱਚ ਕਾਫੀ ਸ਼ਹਿਰ ਹੈਗਾ ਤੇ ਕਾਫੀ ਲੋਕਾਂ ਦਾ ਆਉਣਾ ਜਾਣਾ ਹੈਗਾ ਉਹ ਆਪਣੇ ਨਾਲ ਦਾਤਰ ਲੈ ਕੇ ਆਈ ਸੀਗੇ ਦਾਤਰ ਦੇ ਨਾਲ ਹੀ ਵਾਰ ਕੀਤੇ ਗਏ ਬਟ ਉਹ ਲੱਕੀਲੀ ਲੋਕਾਂ ਦਾ ਇਕੱਠ ਹੋਣ ਦੇ ਕਰਕੇ ਉਹ ਫਟਾਫਟ ਜਿਹੜਾ ਵਾਰਤ ਅਰਤ ਕਰਕੇ ਭੱਜ ਗਏ ਸੀ ਕਿੰਨੇ ਪੈਸਿਆਂ ਦਾ ਇਹਨਾਂ ਦੀ ਹੋਈ ਸੀ ਡੀਲ ਜੀ}{|\text{ਅ ਵਿਸ਼ਾਲ ਜਿਹੜੇ ਵਿਸ਼ਾਲ ਮਸੀਹ ਨੇ ਉੱਥੋਂ ਜਿਹੜਾ ਹੈਗਾ ਇਹਨਾਂ ਦਾ ਸੁਨੀਲ ਦੁੱਗਲ ਉਹਨਾਂ ਤੋਂ 80000 ਰੁਪਏ ਲਿਆ ਸੀਗਾ ਤੇ ਇਹਨਾਂ 80000 ਰੁਪਏ ਜਿਹੜਾ ਹੈਗਾ ਮਨੀ ਲੁਧਿਆਣਾ ਜਿਹੜੇ ਲੁਧਿਆਣੇ ਨੂੰ ਦਿੱਤੇ ਹੋਇਆ ਸੀਗਾ ਕਿ ਤੁਸੀਂ ਇਹ ਜਿਹੜੀ ਹੈਗੀ ਆ ਵਾਰਦਾਤ ਨੂੰ ਅਜਾਮ ਦੇਣਾ ਹੈ ਇਸੇ ਤਰ੍ਹਾਂ ਹੀ ਸੁਨੀਲ ਜਿਹੜਾ ਹੈਗਾ ਉਹ ਸਰ ਮਨੀ ਹੈਗਾ ਵਾ ਇੱਥੇ ਪਹਿਲਾਂ ਰੈਕੀ ਕਰਦੇ ਰਹੇ 2-3 ਦਿਨ ਉਸ ਤੋਂ ਬਾਅਦ ਹੈਗਾ ਉਹ 7 ਤਰੀਕ ਨੂੰ ਵਾਰਦਾਤ ਨੂੰ ਅਜਾਮ ਦਿੱਤਾ ਉਹਨਾਂ ਨੇ}| ਨਹੀਂ ਫਲ ਹਾਲ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆਇਆ ਬਿਕੋਜ਼ ਇਹ ਕਾਫੀ ਯੰਗ ਏਜ ਦੇ ਵਿੱਚ ਹੈਗੇ ਸਾਰੇ ਕਿੰਨੇ ਪੈਸੇਾਂ ਦੀ ਡੀਲ ਸੀ 80000 ਰੁਪਏ 80000 ਤੇ ਵਿਸ਼ਾਲ ਦਾ ਮੇਨ ਰੋਲ ਜਿਹੜਾ ਵਿਸ਼ਾਲ ਮਸੀਹ ਫਤਿਹਗੜੀ ਵਿਸ਼ਾਲ ਮਸੀਹ ਨੇ ਆਪਣਾ ਜਿਹੜਾ ਹੈਗਾ ਉਸ ਦਾ ਆਨਰ ਸੀਗਾ ਸੁਨੀਲ ਦੁੱਗਲ ਦੇ ਕਹਿਣ ਤੇ ਜਿਹੜਾ ਹੈਗਾ ਵਾ ਮਨੀ ਤੋਂ ਕੰਮ ਕਰਵਾਇਆ ਸੀ ਮਨੀ ਅੱਗੇ ਹੋਰ ਦੋ ਲੜਕੇ ਜਿਹੜੇ ਲੁਧਿਆਣਾ ਤੋਂ ਲੈ ਕੇ ਆਇਆ ਸੀਗਾ ਤੇ ਉਹਨਾਂ ਨੂੰ ਜਿਹੜਾ ਹੈਗਾ ਨਾਮਜ਼ਦ ਕੀਤਾ ਗਿਆ ਹੈਗਾ ਵਾ ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰੀ ਕਰਕੇ ਉਹਨਾਂ ਦਾ ਚਲਾਕ ਜਿਹੜਾ ਦਿੱਤਾ ਜਾਵੇਗਾ ਜੀ ਸੁਨੀਲ ਦੁੱਗਲ ਨੂੰ ਵੀ ਕੀਤਾ ਜੀ ਨਾਮ ਜੀ ਸੁਨੀਲ ਦੁੱਗਲ ਨੂੰ ਵੀ ਕੀਤਾ ਹੋਇਆ ਫਿਲਹਾਲ ਇਹਨਾਂ ਦਾ ਵਾਧੂ ਜੋਰਮ ਕੀਤਾ ਗਿਆ ਹੈ 307 ਦੇ ਤਹਿਤ ਬਟ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਜੀ ਤੇ ਸਾਰੇ ਅਰੈਸਟ ਹੋ ਗਏ ਸਾਰਿਆਂ ਦੇ ਨਹੀਂ ਫਿਲਹਾਲ ਵਿਸ਼ਾਲ ਤੇ ਮਨੀ ਲੁਧਿਆਣਾ ਨੂੰ ਅਰੈਸਟ ਕੀਤਾ ਗਿਆ ਹੈ ਬਾਕੀ ਜਿਹੜੇ ਹੈਗੇ ਮਨੀ ਦੋ ਵਿਅਕਤੀਆਂ ਦੇ ਨਾਲ ਹੋਰ ਆਇਆ ਸੀ ਮੋਟਰਸਾਈਕਲ ਤੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੈਗਾ ਤੇ ਸੁਨੀਲ ਸੌਰੀ ਜਿਹੜਾ ਸੁਨੀਲ ਦੁੱਗਲ ਹੈਗਾ ਉਹ ਕਰੀਬ 2.25 ਸਾਲ ਤੋਂ ਬਾਹਰ ਰਹਿ ਰਿਹਾ ਦੋ ਜਣਾਂ ਦੀ ਅਰੈਸਟ ਹੋਈ ਹੈ ਹਾਂ ਜੀ ਦੋ ਜਣਾਂ ਦੀ ਅਰੈਸਟ ਹੈ